ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਜਿਹੜੀ ਅੱਜ ਦੀ ਆਪਾਂ ਪਹਿਲੀ ਟਿਪਸ ਸ਼ੁਰੂ ਕਰਨ ਲੱਗੇ ਹਾਂ ਜੀ, ਉਹ ਹੈਗਾ ਆਪਣਾ ਕੁੱਕਰ। ਕੁੱਕਰ ਦੇ ਵਿੱਚ ਆਪਾਂ ਨੇ ਰੱਖੀ ਹੋਈ ਹੈ ਦਾਲ, ਤੇ ਜਦੋਂ ਆਪਾਂ ਇਹਦਾ ਵਿਸਲ ਵਜਾਉਂਦੇ ਹਾਂ ਤਾਂ ਜੀ ਜਿਹੜਾ ਇਹਦਾ ਢੱਕਣ ਹੁੰਦਾ ਕੁੱਕਰ ਦਾ, ਉਹ ਬਿਲਕੁਲ ਜੀ ਖਰਾਬ ਹੋ ਜਾਂਦਾ ਤੇ ਜਦੋਂ ਆਪਣੀ ਦਾਲ ਬਾਹਰ ਨਿਕਲ ਜਾਂਦੀ ਆ। ਤੇ ਉਹਦੇ ਲਈ ਮੈਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸੂੰਗੀ। ਇੱਕ ਲੈਣਾ ਤੁਸੀਂ ਟਿਸ਼ੂ ਪੇਪਰ। ਟਿਸ਼ੂ ਪੇਪਰ ਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਕੇ ਇੱਥੇ ਛੋਟਾ ਜਿਹਾ ਤੁਸੀਂ ਕੱਟ ਲਗਾ ਲਿਓ ਇਸ ਤਰ੍ਹਾਂ। ਇਹ ਕੱਟ ਲਗਾ ਲਿਆ ਆਪਾਂ, ਇਹਦੇ ਵਿੱਚ ਜੀ ਇਸ ਤਰ੍ਹਾਂ ਇਹਨੂੰ ਕਵਰ ਕਰ ਦਾਂਗੇ ਤੇ ਉੱਪਰੋਂ ਇਹਦਾ ਸੀਟੀ ਇਸ ਤਰ੍ਹਾਂ ਰੱਖ ਦਾਂਗੇ ਜੀ ਇਹਦੀ। ਜਦੋਂ ਆਪਣੀ ਇਹ ਵਿਸਲ ਵੱਜੂਗਾ ਤੇ ਆਪਣੀ ਜਿਹੜੀ ਦਾਲ ਆ ਬਾਹਰ ਜਦੋਂ ਆਉਣ ਦੇ ਚਾਂਸ ਹੁੰਦੇ ਆ ਤੇ ਆਪਣਾ ਢੱਕਣ ਬਿਲਕੁਲ ਖਰਾਬ ਹੋ ਜਾਂਦਾ ਤੇ ਆਹ ਜਗ੍ਹਾ ਤੋਂ ਦਾਲ ਬਿਲਕੁਲ ਨਹੀਂ ਨਿਕਲਦੀ ਹੈਗੀ ਫਿਰ, ਹੈ ਨਾ। ਤੇ ਇਹਦੇ ਲਈ ਮੈਂ ਆਹ ਟਿਸ਼ੂ ਪੇਪਰ ਤੁਹਾਨੂੰ ਇਹ ਆਈਡੀਆ ਦਿੱਤਾ ਜੀ, ਆਪਾਂ ਟਿਸ਼ੂ ਪੇਪਰ ਰੱਖ ਕੇ ਇਹਦਾ ਵਿਸਲ ਵਜਾ ਸਕਦੇ ਹਾਂ। ਤੇ ਕਿਹੋ ਜਿਹੀ ਇਹ ਸਾਡੀ ਟਿਪਸ ਲੱਗੀ? ਇਸ ਤਰ੍ਹਾਂ ਦੀਆਂ ਵਧੀਆ ਵਧੀਆ ਟਿਪਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਲੋ ਜੀ, ਆਪਾਂ ਹੁਣ ਅਗਲੀ ਟਿਪਸ ਦੱਸਦੇ ਹਾਂ ਤੁਹਾਨੂੰ। ਆਪਣੀ ਜੀ ਅਗਲੀ ਟਿਪਸ ਹੈਗੀ ਹੈ ਜਿਹਦੇ ਵਿੱਚ ਆਪਾਂ ਮਸਾਲੇ ਰੱਖਦੇ ਹਾਂ। ਉਹ ਬਕਸੇ ਦੇ ਵਿੱਚ ਤੁਸੀਂ ਨਾ ਇਸ ਤਰ੍ਹਾਂ ਟਿਸ਼ੂ ਪੇਪਰ ਵਿਛਾ ਲਓ ਤੇ ਫਿਰ ਤੁਸੀਂ ਜਿਹੜੇ ਮਸਾਲੇ ਵਾਲੀਆਂ ਆਪਣੀਆਂ ਸਾਰੀਆਂ ਡੱਬੀਆਂ ਨੇ ਤੇ ਇਹਨਾਂ ਨੂੰ ਇਸ ਤਰ੍ਹਾਂ ਵਿੱਚ ਕਵਰ ਕਰ ਦਿਓ। ਜਦੋਂ ਵੀ ਆਪਾਂ ਜੀ ਮਸਾਲੇ ਕੱਢਦੇ ਹਾਂ ਤਾਂ ਬਿਲਕੁਲ ਵੀ ਤੁਹਾਡਾ ਜੇ ਮਸਾਲਾ ਹੇਠਾਂ ਵੀ ਗਿਰੂਗਾ, ਤੁਸੀਂ ਇਹਨੂੰ ਟਿਸ਼ੂ ਪੇਪਰ ਨੂੰ ਬਾਹਰ ਕੱਢ ਦਿਓ। ਤੇ ਕਿਹੋ ਜਿਹੀ ਇਹ ਸਾਡੀ ਟਿਪਸ ਲੱਗੀ? ਤੇ ਆਪਣੀ ਇਹ ਜਿਹੜੀ ਮਸਾਲਿਆਂ ਵਾਲਾ ਬਕਸਾ ਜੀ ਤੇ ਬਿਲਕੁਲ ਖਰਾਬ ਨਹੀਂ ਹੋਊਗਾ। ਆਪਣਾ ਜੀ ਅਗਲਾ ਤਰੀਕਾ ਹੈਗਾ ਪਿਆਜ਼। ਜਦੋਂ ਆਪਾਂ ਪਿਆਜ਼ ਕੱਟਦੇ ਹਾਂ, ਕਈ ਪਿਆਜ਼ ਤਾਂ ਜੀ ਬਹੁਤ ਜ਼ਿਆਦਾ ਕੌੜੇ ਹੁੰਦੇ ਨੇ, ਅੱਖਾਂ ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਆਉਣ ਲੱਗ ਜਾਂਦਾ ਤੇ ਆਪਾਂ ਨੂੰ ਪਿਆਜ਼ ਕੱਟਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤੇ ਉਹਦੇ ਲਈ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਆਈਡੀਆ ਦੱਸੂੰਗੀ। ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ। ਫਰਿੱਜ ਦੇ ਵਿੱਚ ਤੁਸੀਂ ਕਿੰਨਾ ਟਾਈਮ ਲਈ ਰੱਖਣਾ ਵਾ ਤੇ ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਰੱਖਤੇ ਫਰਿੱਜ ਦੇ ਵਿੱਚ, ਤੇ ਫਰਿੱਜ ਦੇ ਵਿੱਚ ਤੁਸੀਂ ਕਿੰਨਾ ਟਾਈਮ ਵਾਸਤੇ ਰੱਖਣੇ ਆ? 5 ਮਿੰਟ ਵਾਸਤੇ ਰੱਖਣੇ ਆ। ਉਹ ਤੋਂ ਬਾਅਦ 'ਚ ਤੁਸੀਂ ਇਹਨਾਂ ਨੂੰ 5 ਮਿੰਟ ਬਾਅਦ ਕੱਢ ਕੇ ਨਾ ਕੱਟ ਲਿਓ, ਬਿਲਕੁਲ ਵੀ ਅੱਖਾਂ ਵਿੱਚੋਂ ਪਾਣੀ ਨਹੀਂ ਆਊਗਾ। ਕਈ ਭੈਣਾਂ ਕਹਿਣਗੀਆਂ ਵੀ ਫਰਿੱਜ ਦੇ ਵਿੱਚੋਂ ਸਮੈਲ ਆ ਜੂਗੀ। ਜਦੋਂ ਆਪਾਂ ਹਮੇਸ਼ਾ ਪਿਆਜ਼ ਨੂੰ ਕੱਟ ਕੇ ਰੱਖਦੇ ਹਾਂ ਜੀ, ਉਦੋਂ ਹੀ ਸਮੈਲ ਆਉਂਦੀ ਆ ਕੱਟੇ ਹੋਏ ਪਿਆਜ਼ ਦੀ, ਤੇ ਜਦੋਂ ਸਾਫ਼ ਤੇ ਪਿਆਜ਼ ਹੋਣਗੇ ਇਹਦੀ ਬਿਲਕੁਲ ਸਮੈਲ ਨਹੀਂ ਆਊਗੀ। ਸਿਰਫ ਆਪਾਂ ਨੇ 5 ਮਿੰਟ ਵਾਸਤੇ ਹੀ ਰੱਖਣੇ ਆ। ਕਿਹੋ ਜਿਹਾ ਇਹ ਸਾਡਾ ਆਈਡੀਆ ਲੱਗਿਆ? ਅਗਲੀ ਟਿਪਸ ਹੈਗੀ ਜੀ ਆਲੂ। ਆਲੂਆਂ ਨੂੰ ਜਦੋਂ ਵੀ ਆਪਾਂ ਲੇਡੀਜ਼ ਉਬਾਲਦੇ ਹਾਂ, ਉਹਨਾਂ ਦੀ ਇਹੀ ਪ੍ਰੋਬਲਮ ਆਉਂਦੀ ਆ। ਤੇ ਜਦੋਂ ਆਪਾਂ ਕਿਸੇ ਵੀ ਬਰਤਨ ਦੇ ਵਿੱਚ ਆਲੂਆਂ ਨੂੰ ਉਬਾਲਦੇ ਹਾਂ ਤੇ ਦੇਖੋ ਜੀ ਇਹ ਬਰਤਨ ਬਿਲਕੁਲ ਕਾਲਾ ਹੋ ਜਾਂਦਾ। ਉਹਦੇ ਲਈ ਮੈਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸੂ, ਜਿਹੜੇ ਆਪਣੇ ਆਲੂ ਵੀ ਉਬਾਲੇ ਜਾਣ ਤੇ ਆਪਣਾ ਬਰਤਨ ਵੀ ਕਾਲਾ ਨਾ ਹੋਵੇ, ਤੇ ਬਹੁਤ ਹੀ ਸੌਖਾ ਤਰੀਕਾ।
ਆਪਾਂ ਨੇ ਜੀ ਜਿੰਨਾ ਕੁ ਇਹਦੇ ਵਿੱਚ ਪਾਣੀ ਪਾਉਣਾ, ਉਨਾ ਕੁ ਪਾਣੀ ਦਿੱਤਾ ਪਾ, ਤੇ ਉਸ ਤੋਂ ਬਾਅਦ ਆਪਾਂ ਨੇ ਜੀ ਇਹਦੇ ਵਿੱਚ ਪਾਉਣਾ ਵਾ ਨਿੰਬੂ। ਅੱਧਾ ਨਿੰਬੂ ਲੈਣਾ ਤੁਸੀਂ, ਉਹ ਇਹਦੇ ਵਿੱਚ ਪਾ ਦੇਣਾ ਵਾ। ਜਿਹੜਾ ਬਰਤਨ ਆਪਣਾ ਬਿਲਕੁਲ ਵੀ ਕਾਲਾ ਨਹੀਂ ਹੋਊਗਾ। ਜਿਸ ਤਰ੍ਹਾਂ ਦੇ ਤੁਸੀਂ ਆਲੂ ਉਬਾਲੋਗੇ, ਉਹਨਾਂ ਨੂੰ ਕੱਢ ਲਓਗੇ ਬਾਹਰ, ਨਾ ਹੀ ਆਪਣਾ ਪਾਣੀ ਕਾਲਾ ਹੋਣਾ ਵਾ। ਤੇ ਕਿਹੋ ਜਿਹੀ ਇਹ ਸਾਡੀ ਟਿਪਸ ਲੱਗੀ? ਟਿਪਸ ਹੈਗੀ ਹੈ ਜੀ ਆਪਣੀ ਬੂੰਦੀ ਦਾ ਪੈਕਟ। ਬੂੰਦੀ ਦਾ ਪੈਕਟ ਜਿੰਨਾ ਵੀ ਆਪਾਂ ਵਰਤ ਲੈਂਦੇ ਹਾਂ ਤੇ ਵਾਧੂ ਦਾ ਜਦੋਂ ਰਹਿ ਜਾਂਦਾ, ਆਪਾਂ ਜਦੋਂ ਡੱਬੇ ਦੇ ਵਿੱਚ ਪਾਉਂਦੇ ਹਾਂ ਜੀ, ਇਹਦੇ ਵਿੱਚ ਵੀ ਸੈੱਲ ਆ ਜਾਂਦੀ ਹੈ ਬੂੰਦੀ ਦੇ ਵਿੱਚ। ਆਪਾਂ ਚਾਹੁੰਦੇ ਹਾਂ ਵੀ ਲਿਫਾਫੇ ਦੇ ਵਿੱਚ ਹੀ ਆਪਣੀ ਇਹ ਕਵਰ ਰਹੇ, ਤੇ ਆਪਾਂ ਉਹਦੇ ਲਈ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ। ਤੁਸੀਂ ਗੈਸ ਨੂੰ ਔਨ ਕਰ ਲਿਓ, ਹਲਕਾ ਹਲਕਾ ਜਿਹਾ ਇਸ ਤਰ੍ਹਾਂ ਤੁਸੀਂ ਸੇਕ ਲਗਵਾ ਲਿਓ ਲਿਫਾਫੇ ਨੂੰ। ਇਹਨੇ ਜੀ ਹੋ ਜਾਣਾ ਕਵਰ। ਦੇਖੋ ਜੀ, ਇਹ ਆਪਣਾ ਹੋ ਗਿਆ ਲਿਫਾਫਾ ਕਵਰ। ਦੇਖੋ ਜੀ, ਆਪਾਂ ਇਹਨੂੰ ਜਿਸ ਤਰੀਕੇ ਨਾਲ ਮਰਜ਼ੀ ਰੱਖ ਸਕਦੇ ਹਾਂ। ਕੋਈ ਵੀ ਚੀਜ਼ ਹੋਵੇ ਜਿਹਨੂੰ ਆਪਾਂ ਨੇ ਲਿਫਾਫੇ ਦੇ ਵਿੱਚ ਹੀ ਕਵਰ ਕਰਕੇ ਰੱਖਣਾ ਹੋਵੇ, ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਇਸ ਤਰ੍ਹਾਂ ਰੱਖ ਸਕਦੇ ਹੋ। ਕਿਹੋ ਜਿਹਾ ਇਹ ਸਾਡਾ ਤਰੀਕਾ ਲੱਗਿਆ? ਆਪਣੀ ਜੀ ਅਗਲੀ ਟਿਪਸ ਹੈਗੀ ਹੈ ਆਟਾ। ਇਹ ਬਚਿਆ ਹੋਇਆ ਆਟਾ ਜਦੋਂ ਆਪਾਂ ਫਰਿੱਜ ਵਿੱਚ ਰੱਖ ਦਿੰਦੇ ਹਾਂ ਤਾਂ ਪੂਰਾ ਇਹ ਸਖਤ ਹੋ ਜਾਂਦਾ, ਤੇ ਇਹਨੂੰ ਨਰਮ ਕਰਨ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਆ? ਤੇ ਇੱਕ ਤੁਸੀਂ ਰੋਟੀ ਵਾਲਾ ਡੱਬਾ ਲੈਣਾ, ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾ ਦਿਓ, ਤੇ ਜਿਹੜਾ ਆਪਣਾ ਇਹ ਬਚਿਆ ਹੋਇਆ ਆਟਾ ਸੀ, ਇਹਨੂੰ ਆਪਾਂ ਜੀ ਨਰਮ ਕਰਨ ਵਾਸਤੇ ਇਹਦਾ ਢੱਕਣ ਲਗਾ ਕੇ ਨਾ ਡੱਬੇ ਦੇ ਵਿੱਚ ਰੱਖ ਦਾਂਗੇ। ਤੁਸੀਂ ਇਹਨੂੰ 2 ਮਿੰਟ ਵਾਸਤੇ ਡੱਬੇ ਦੇ ਵਿੱਚ ਰੱਖ ਦਿਓ ਤੇ ਇਹਦਾ ਉੱਪਰੋਂ ਢੱਕਣ ਦਿਓ ਲਗਾ, ਤੇ 2 ਮਿੰਟਾਂ ਤੋਂ ਬਾਅਦ ਤੁਸੀਂ ਦੇਖੋਗੇ ਤਾਂ ਆਪਾਂ ਜੀ ਤੁਹਾਨੂੰ ਆਟਾ ਦਿਖਾਉਂਦੇ ਆ। 2 ਮਿੰਟ ਹੋ ਗਏ, 2 ਮਿੰਟ ਤੋਂ ਵੱਧ ਨਹੀਂ ਰੱਖਣਾ ਤੁਸੀਂ। ਦੇਖੋ ਜੀ, ਆਪਣਾ ਬਿਲਕੁਲ ਆਟਾ ਕਿੰਨੀ ਜਲਦੀ ਨਰਮ ਹੋ ਗਿਆ। ਤੇ ਇਹ ਕਿਹੋ ਜਿਹੀ ਸਾਡੀ ਟਿਪਸ ਲੱਗੀ? ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਹੁਣ ਆਪਾਂ ਇਹਦੀ ਰੋਟੀ ਬਣਾ ਸਕਦੇ ਹਾਂ ਜੀ। ਆਪਣੀ ਜੀ ਅਗਲੀ ਟਿਪਸ ਹੈਗੀ ਆ ਲਾਲ ਮਿਰਚ ਸੁੱਕੀ। ਜਦੋਂ ਵੀ ਆਪਾਂ ਇਹਨੂੰ ਗ੍ਰਾਈਂਡ ਕਰਨਾ ਮਿਕਸੀ ਦੇ ਜੱਗ ਵਿੱਚ ਪਾ ਕੇ, ਜਿਹੜੀ ਆਪਣੀ ਇਹ ਨੱਕ ਤੇ ਅੱਖਾਂ ਨੂੰ ਨਾ ਹੀ ਚੜ੍ਹੇ, ਇਹਨਾਂ ਦੀ ਧਾਂਸ ਜਿਹੜੀ ਹੁੰਦੀ ਆ ਉਹ ਆਪਾਂ ਨੂੰ ਅੱਖਾਂ ਨੂੰ ਤੇ ਨੱਕ ਨੂੰ ਨੁਕਸਾਨ ਪਹੁੰਚਾਉਂਦੀ ਆ। ਤੇ ਉਹਦੇ ਲਈ ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ ਜੀ। ਜਦੋਂ ਵੀ ਆਪਾਂ ਘਰ ਵਿੱਚ ਲਾਲ ਮਿਰਚੀ ਨੂੰ ਗ੍ਰਾਈਂਡ ਕਰਨਾ, ਉਹਦੇ ਲਈ ਜੀ ਤੁਸੀਂ ਲੈਣਾ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੀਆਂ ਤੁਸੀਂ ਇੱਕ ਦੋ ਬੂੰਦਾਂ ਵਿੱਚ ਇਹਦੇ ਪਾ ਲੈਣੀਆਂ ਨੇ। ਸਰ੍ਹੋਂ ਦੇ ਤੇਲ ਦੀਆਂ ਜੀ ਆਪਾਂ ਨੇ ਦੋ ਚਾਰ ਬੂੰਦਾਂ ਇਹਦੇ ਵਿੱਚ ਪਾ ਲੈਣੀਆਂ ਨੇ। ਤੇ ਇਹਦੇ ਵਿੱਚ ਜਦੋਂ ਆਪਾਂ ਪਾਉਂਦੇ ਸਾਰ ਹੀ, ਦੇਖੋ ਜੀ, ਜਦੋਂ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਤੇ ਬਿਲਕੁਲ ਵੀ ਇਹਦੀ ਅੱਖਾਂ ਨੂੰ ਤੇ ਨੱਕ ਨੂੰ ਧਾਂਸ ਬਿਲਕੁਲ ਨਹੀਂ ਚੜੂਗੀ। ਬਹੁਤ ਵਧੀਆ ਆਈਡੀਆ ਜੀ। ਆਪਣੀ ਜੀ ਅਗਲੀ ਟਿਪਸ ਹੈਗੀ ਆ, ਆਪਾਂ ਮੈਕਸੀ ਨੂੰ ਕਿਵੇਂ ਕਲੀਨ ਕਰਾਂਗੇ। ਤੇ ਤੁਸੀਂ ਲੈਣਾ ਜੀ ਨਿੰਬੂ। ਇੱਥੇ ਨਿੰਬੂ ਤੁਸੀਂ ਨਾ ਅੱਧਾ ਕੁ ਲਿਓ ਨਿਚੋੜ, ਇਹਦੇ ਵਿੱਚ ਆਪਾਂ ਜੀ ਪਾ ਲਾਂਗੇ ਥੋੜ੍ਹਾ ਜਿਹਾ ਲਿਕਵਿਡ। ਹੁਣ ਆਪਾਂ ਜੀ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲੈਂਦੇ ਹਾਂ। ਇਸ ਤਰ੍ਹਾਂ ਜੀ ਇਹਨੂੰ ਇੱਕ ਵਾਰੀ ਲਾ ਕੇ ਚੰਗੀ ਤਰ੍ਹਾਂ ਨਾਲ ਜਿਹੜਾ ਜੀ ਇਹ ਪੀਲਾਪਨ ਆ, ਜਿੰਨੀ ਵੀ ਆਪਣੀ ਇਹ ਮਿਕਸੀ ਗੰਦੀ ਹੋਈ ਹੋਈ ਆ, ਤੇ ਇਹ ਚੰਗੀ ਤਰ੍ਹਾਂ ਨਾਲ ਕਲੀਨ ਹੋ ਜਾਣੀ ਆ। ਆਪਾਂ ਨੇ ਜੀ ਜਿਹੜਾ ਲਿਕਵਿਡ ਤਿਆਰ ਕੀਤਾ ਸੀ, ਉਹ ਆਪਾਂ ਨੇ ਸਾਰਾ ਹੀ ਮਿਕਸੀ ਦੇ ਉੱਤੇ ਲਾਤਾ ਤੇ ਹੁਣ ਆਪਾਂ ਦੇਖੋ ਜੀ ਚੰਗੀ ਤਰ੍ਹਾਂ ਨਾਲ ਇਹਨੂੰ ਇੱਕ ਕੱਪੜਾ ਲੈ ਕੇ ਤੇ ਉਹਦੇ ਨਾਲ ਸਾਫ਼ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਆਪਣੀ ਮੈਕਸੀ ਦੇ ਉੱਤੇ ਜਿਹੜਾ ਪੀਲਾਪਨ ਸੀਗਾ, ਜਿੰਨੀ ਵੀ ਮੈਲ ਸੀਗੀ, ਉਹ ਸਾਰੀ ਗਈ ਉੱਤਰ। ਮੈਕਸੀ ਆਪਣੀ ਐਨ ਬਿਲਕੁਲ ਚਿੱਟੀ ਹੋ ਗਈ। ਦੇਖੋ ਜੀ, ਆਪਣੀ ਮੈਕਸੀ ਬਿਲਕੁਲ ਹੀ ਸਾਫ਼ ਹੋ ਗਈ। ਜਿਹੜੇ ਉੱਤੇ ਇਹਦੇ ਉੱਤੇ ਪੀਲਾਪਨ ਸੀਗਾ, ਉਹ ਵੀ ਦੂਰ ਹੋ ਗਿਆ ਤੇ ਇਹ ਜਿਹੜੀ ਮਾੜੀ ਮੋਟੀ ਮੈਲ ਲੱਗੀ ਹੋਈ ਸੀ, ਉਹ ਵੀ ਦੂਰ। ਤੁਸੀਂ ਜੇ ਸੁੱਕਾ ਕੱਪੜਾ ਫੇਰਨਾ, ਬਿਲਕੁਲ ਗਿੱਲਾ ਕੱਪੜਾ ਨਹੀਂ ਫੇਰਨਾ ਹੈਗਾ। ਜਿਹੜਾ ਜੀ ਨਿੰਬੂ ਆ, ਨਿੰਬੂ ਦੇ ਨਾਲ ਬਹੁਤ ਹੀ ਵਧੀਆ ਹਰ ਇੱਕ ਚੀਜ਼ ਦੀ cleaning ਬਹੁਤ ਵਧੀਆ ਹੁੰਦੀ ਆ। ਤੇ ਕਿਹੋ ਜਿਹੀ ਸਾਡੀ ਇਹ ਵੀਡੀਓ ਲੱਗੀ? ਇਸ ਤਰ੍ਹਾਂ ਦੇ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।